ਅੱਜ ਆਲਮੀ ਵਾਤਾਵਰਣ ਦਿਹਾੜਾ ਏ। ਸੰਸਾਰ ਦਾ ਕੁਦਰਤੀ ਪਸਾਰਾ, ਜਿਸ 'ਚ ਪਾਣੀ, ਮਿੱਟੀ, ਜੰਗਲ, ਜੀਵ ਜੰਤੂ, ਵੱਖ-ਵੱਖ ਤਰ੍ਹਾਂ ਦੀਆਂ ਰੁੱਤਾਂ, ਧਰਾਤਲ ਅਤੇ ਵਾਯੂਮੰਡਲ ਆਉਂਦੇ ਨੇ, ਉਸੇ ਨੂੰ ਵਾਤਾਵਰਣ ਕਹਿੰਦੇ ਨੇ। ਇਸ ਦੇ ਕੁਦਰਤੀ ਰੂਪ ਨੂੰ ਮਨੁੱਖ ਨੇ ਨਿੱਜੀ ਲੋੜਾਂ ਦੇ ਲਈ ਤਹਿਸ-ਨਹਿਸ ਕਰਨ ਦੇ ਨਾਲ-ਨਾਲ ਬੇਹੱਦ ਗੰਦਲਾ ਤੇ ਨਾ ਵਰਤਣਯੋਗ ਕਰ ਦਿੱਤਾ ਏ। ਹੁਣ ਇਹ ਪ੍ਰਦੂਸ਼ਿਤ ਹੀ ਨਹੀਂ, ਸਗੋਂ ਬੜੇ ਸਾਰੇ ਮਾਰੂ ਰੋਗਾਂ ਦਾ ਕਾਰਨ ਵੀ ਬਣ ਗਿਆ ਏ, ਪਰ ਲੋਕਾਂ ਨੂੰ ਸਮਝ ਨਹੀਂ ਆ ਰਹੀ। ਇਸੇ ਚੀਜ਼ ਦਾ ਅਹਿਸਾਸ ਕਰਨ ਲਈ, ਇਸੇ ਚੀਜ਼ ਨੂੰ ਸਮਝਣ ਦੇ ਲਈ ਸ਼ੁਰੂਆਤ ਹੋਈ ਸੀ ਆਲਮੀ ਵਾਤਾਵਰਣ ਦਿਹਾੜੇ ਦੀ। ਆਲਮੀ ਵਾਤਾਵਰਣ ਦਿਹਾੜੇ ਮੌਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਲੋਕਾਂ ਨੂੰ ਵਾਤਾਵਰਣ ਬਚਾਉਣ ਪ੍ਰਤੀ ਜਾਗਰੂਕ ਕੀਤਾ ਜਾਵੇ। ਲੋਕ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰਦੇ ਨੇ ਤੇ ਅਜਿਹਾ ਇੱਕ ਉਪਰਾਲਾ ਹੋ ਰਿਹਾ ਪਟਿਆਲਾ 'ਚ। ਪਟਿਆਲਾ ਦੇ ਨੇਚਰ ਪਾਰਕ ਦੇ ਵਿੱਚ ਇਹ ਨਿਆਣੇ ਪਾਰਕ ਨੂੰ ਸਾਫ਼ ਕਰ ਰਹੇ ਨੇ। ਇਹਨਾਂ ਦੇ ਹੱਥਾਂ 'ਚ ਫੜੇ ਪੋਸਟਰਾਂ ਤੇ ਲਿਖਿਆ ਕਿ ਆਰ ਲੈਂਡ ਆਰ ਫਿਊਚਰ, ਮਤਲਬ ਸਾਡੀ ਧਰਤੀ ਸਾਡਾ ਭਵਿੱਖ। ਤੇ ਇਹਨਾਂ ਬੱਚਿਆਂ ਦਾ ਸਾਥ ਦੇ ਰਹੇ ਨੇ ਰਾਊਂਡ ਗਲਾਸ ਫਾਊਂਡੇਸ਼ਨ ਦੇ ਡਾਕਟਰ ਰਜਨੀਸ਼ ਵਰਮਾ ਤੇ ਸਮਾਜ ਸੇਵੀ ਸੰਸਥਾ ਤੋਂ ਜਤਵਿੰਦਰ ਸਿੰਘ ਗਰੇਵਾਲ। ਬੱਚਿਆਂ ਦਾ ਕਹਿਣਾ ਹੈ ਕਿ ਅਸੀਂ ਪਿਛਲੇ ਚਾਰ ਪੰਜ ਦਿਨਾਂ ਤੋਂ ਇਸ ਪਾਰਕ 'ਚ ਆ ਕੇ ਪਾਰਕ ਦੀ ਸਫਾਈ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਇਹ ਬੱਚੇ ਵਾਤਾਵਰਣ ਪ੍ਰੇਮੀ, ਸਮਾਜ ਸੇਵੀ ਵਾਤਾਵਰਣ ਨੂੰ ਬਚਾ ਰਹੇ ਨੇ, ਜੇ ਉਸੇ ਤਰ੍ਹਾਂ ਹਰ ਇੱਕ ਬੰਦਾ ਇਸ ਨੂੰ ਆਪਣੀ ਮੁੱਢਲੀ ਜ਼ਿੰਮੇਵਾਰੀ ਸਮਝੇ ਤਾਂ ਸ਼ਾਇਦ ਸਾਡੇ ਵਾਤਾਵਰਣ ਦੇ ਹਾਲਾਤ ਸੁਧਰ ਜਾਣਗੇ।
ਅ, ਮੈਂ ਜੋ ਦੇਖ ਰਿਹਾ ਜੀ, ਤਿੰਨ ਚਾਰ ਦਿਨ ਤੋਂ ਇਹ ਲੱਗੇ ਹੋਏ ਆ ਗਰੇਵਾਲ ਹੁਣੀ ਤੇ ਨਾਲ ਬੱਚੇ ਜਿਹੜੇ ਸਟੂਡੈਂਟਸ ਹੈਗੇ ਆ। ਬਾਕੀ ਦੀ ਹਿਸਟਰੀ ਬੜੀ ਇੰਟਰਸਟਿੰਗ ਹੈ। ਜਦੋਂ ਅਸੀਂ ਮੈਂ ਥਾਪਰ 'ਚ ਪੀ ਐਚ ਡੀ ਕਰਦੇ, ਇਸ ਪਾਰਕ ਦੀ ਹਿਸਟਰੀ ਇਹ ਹੈਗੀ ਆ ਵੀ ਪਹਿਲਾਂ ਜਦੋਂ ਅਸੀਂ ਸਟੂਡੈਂਟ ਹੁੰਦੇ ਸੀ, ਇੱਥੋਂ ਅਸੀਂ ਆ ਸ਼ੁਰੂਆਤ ਕੀ, ਨਾਲਾ ਜਿਹੜਾ ਜਾਂਦਾ ਸੂਆ, ਇੱਥੋਂ ਸ਼ੁਰੂਆਤ ਕੀਤੀ ਸੀ। ਫਿਰ ਇਹਦੀ ਤਾਰਬੰਦੀ ਹੋਈ, ਮਤਲਬ ਪੂਰੀ ਜਿਹੜੀ ਬਾਊਂਡਰੀ ਹੋਈ ਹੈ ਬਾਅਦ 'ਚ ਤਾਰ ਲੱਗ ਕੇ। ਉਸ ਮਤਲਬ ਮੇਰੇ ਪੀ ਐਚ ਡੀ ਦੌਰਾਨ ਅਸੀਂ ਅ, ਸ਼ੁਰੂ ਇੱਥੇ ਜਿਹੜੇ ਇਹ ਮੈਂ ਦੱਸਦਾ ਇਹਦੀ ਹਿਸਟਰੀ, ਇਹ ਵੀ ਡੰਪ ਸਾਈਟ ਸੀ, ਜਿਹੜਾ ਇੱਧਰੋਂ ਜਿਹੜਾ ਤ੍ਰਿਪੜੀ ਦਾ ਸਾਰਾ ਕੂੜਾ ਸੀ ਸਾਰਾ ਇਹ ਇੱਥੇ ਸੁੱਟਦੇ ਸੀਗੇ। ਫਿਰ ਤਾਰਬੰਦੀ ਤੋਂ ਬਾਅਦ ਸਾਡੇ ਅਸੀਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਬਹੁਤ ਵੱਡੇ ਲੈਵਲ ਦੀ ਜੇਸੀਬੀ ਮਸ਼ੀਨਾਂ, ਇਵਨ ਲੱਖ ਦੋ ਲੱਖ ਦੀ ਇਵਨ ਥਾਪਰ ਤੋਂ ਜੇਸੀਬੀ ਮਸ਼ੀਨਾਂ ਅਪਰੂਵ ਕਰਾਈਆਂ। ਉੱਥੋਂ ਅਪਰੂਵ ਕਰਾ ਕੇ ਫਿਰ ਸਾਰਾ ਇਹ ਸਿਸਟਮ ਇੱਥੋਂ ਕੂੜਾ ਜਿੰਨਾ ਚੱਕਿਆ ਜਾਏ ਚੱਕਾ ਆਇਆ। ਫਿਰ ਫਿਰ ਜਦੋਂ ਤਾਰਬੰਦੀ ਹੋਈ ਹੈ, ਫਿਰ ਜਾ ਕੇ ਇਹਦਾ ਕੂੜਾ ਬੰਦ ਹੋਇਆ ਹੋਣਾ। ਫਿਰ ਜਦੋਂ ਮੈਂ ਪੀ ਐਚ ਡੀ ਇੱਥੇ ਕਰਦੇ ਸੀਗੇ, ਉਸ ਸਮੇਂ 'ਚ ਇਹ ਸੀਗਾ ਵੀ ਅਸੀਂ ਵੀਕ ਦੇ ਵਿੱਚ ਅੰਦਰੋਂ ਯੂਨੀਵਰਸਿਟੀ ਦੇ ਵਿੱਚੋਂ ਅਪਰੂਵ ਕਰਾਇਆ ਸੀ ਬੰਦਾ ਇੱਕ ਵਰਕਰ, ਸਾਡੀ ਟੀਮ ਨਾਲ ਹੁੰਦੀ ਸੀ, ਵੀਕਲੀ ਉਹਨੂੰ ਇਕੱਠਾ ਕਰੋ ਜਿੰਨਾ ਕੂੜਾ ਹੈ ਇਹਨੇ ਅੱਜ ਕੀਤਾ। ਉਸ ਸਮੇਂ 'ਚ ਅਸੀਂ ਵੀਕਲੀ ਕਰਾਉਂਦੇ ਸੀ ਉਹਨੂੰ ਮਤਲਬ, ਅਤੇ ਨਾਲ ਜਿਹੜੀ ਜਿੰਨੀ ਬਾਊਂਡਰੀ ਜਾਂਦੀ ਹੈ ਥਾਪਰ ਦੇ ਨਾਲ, ਉਹ ਵੀ ਅਸੀਂ ਮਤਲਬ ਸੈੱਟ ਰੱਖਦੇ ਸੀ ਤਾਂ ਕਿ ਬੱਸ ਸਟਾਪ ਵਗੈਰਾ ਕਲੀਨ ਰਹਿਣ। ਅਤੇ ਬਾਕੀ ਇਹਨਾਂ ਦੀ ਬ- ਬਾਕੀ ਆਹ ਨਾਲ ਸਾਡੇ ਖੜ੍ਹੇ, ਇਹਨਾਂ ਦਾ ਇਹਨਾਂ ਦਾ ਵੱਡਾ ਰੋਲ ਆ, ਕਿਉਂਕਿ ਇਹ ਲਗਾਤਾਰ ਇੱਥੇ ਸਫਾਈ ਕਰਦੇ ਨੇ, ਪਾਣੀ ਵੀ ਦਿੰਦੇ ਆ ਬੂਟਿਆਂ ਨੂੰ। ਤਾਂ ਇਹ ਜਿਹੜਾ ਬੜਾ ਖੁਸ਼ੀ ਹੁੰਦੀ ਹੈ ਵੀ ਅੱਗੇ ਜਿਹੜਾ ਜਿਹੜੇ ਜਨਰੇਸ਼ਨ ਹੈਗੀ, ਅੱਗੇ ਜਿਹੜੇ ਲੋਕ ਕਰ ਰਹੇ ਨਾਲ ਨਾਲ, ਤਾਂ ਇਹ ਬਹੁਤ ਹੀ ਵੱਡਾ ਕਾਰਜ ਹੈ, ਕਿਉਂਕਿ ਵਾਤਾਵਰਨ ਦਿਵਸ ਅੱਜ।
ਤੇ ਇਹਦੇ 'ਤੇ ਹਰ ਇੱਕ ਬੰਦੇ ਨੂੰ ਕੰਟਰੀਬਿਊਸ਼ਨ ਕਰਨੀ ਚਾਹੀਦੀ। ਜਿੰਨੀ ਵੀ ਤੁਸੀਂ ਸਾਰੀਆਂ ਵਾਈਲਡ ਲਾਈਫ ਸੈਂਚੁਰੀਆਂ ਪੰਜਾਬ ਦੀਆਂ ਦੇਖੋਗੇ ਜਾਂ ਹੋਰ ਤੁਸੀਂ ਨੈਚੁਰਲ ਸਿਸਟਮ ਦੇਖੋਗੇ, ਸਾਰਾ ਉਹ ਪਲਾਸਟਿਕ ਨਾਲ ਭਰਿਆ ਪਿਆ ਇਸ ਟਾਈਮ 'ਤੇ। ਪਰ ਉਹਨੂੰ ਖਤਮ ਕਰਨ ਦਾ ਇੱਕ ਹੀ ਤਰੀਕਾ ਵੀ ਕੁਛ ਛੋਟੇ ਛੋਟੇ ਕੋਈ ਗਰੁੱਪ ਕ੍ਰੀਏਟ ਕਰਕੇ ਉੱਥੋਂ ਇਹ ਜਿਸ ਤਰ੍ਹਾਂ ਦੇ ਕੈਂਪੇਨ ਕਰ ਰਿਹਾ ਤਾਂ ਉਹ ਚੱਕ ਕੇ ਆਪਾਂ ਉਹਨੂੰ ਕਲੀਨ ਕਰ ਸਕਦੇ ਹੈਗੇ ਆ। ਸੋ ਭਾਜੀ, ਇਸ ਤਰ੍ਹਾਂ ਅਸੀਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਬਰਸਾਤਾਂ ਕੰਟੀਨਿਊਸਲੀ ਵਿੱਚ ਵਿੱਚ ਪੈ ਰਹੀ ਸੀ, ਉਹ ਮੌਸਮ ਇਧਰ ਇਹਦੇ ਨਾਲ ਫਰਕ ਸੀਗਾ। ਅਸੀਂ ਇੱਕ ਲੱਖ ਬੂਟਾ ਲਾਇਆ ਸੀ ਪਿਛਲੀ ਵਾਰ ਪੰਜ ਜੂਨ ਦੇ ਤਕਰੀਬਨ, ਪਰ ਇਸ ਵਾਰ ਅਸੀਂ ਇਹ ਸਟਾਪ ਕੀਤਾ ਸਿਸਟਮ। ਸਾਡੀ ਫਾਊਂਡੇਸ਼ਨ ਵੱਲੋਂ ਜਿਹੜੀ ਪਲਾਂਟ, ਵੈਸੇ ਤਾਂ ਅਸੀਂ ਹਰ ਰੋਜ਼ ਲਾਉਂਦੇ ਹਾਂ ਕਿਉਂਕਿ ਟਾਈਮ ਹੀ ਨਹੀਂ ਹੈਗਾ, ਪਰ ਫਿਰ ਵੀ ਅਸੀਂ ਇੰਨਾ ਜ਼ਿਆਦਾ ਹੀਟ ਆ ਥੱਲੇ, ਇਹ ਡੇਲੀ ਪਾਣੀ ਲਾ ਕੇ ਵੀ ਨਹੀਂ ਸਰ ਰਿਹਾ ਮਤਲਬ। ਤਾਂ ਅਸੀਂ ਇਹ ਵੀਹ ਦਿਨ ਸਟਾਪ ਕੀਤਾ। ਜਦੋਂ ਅਸੀਂ ਦੇਖਿਆ ਦੇਖਾਂਗੇ ਵੀ ਬਰਸਾਤ ਦਾ ਮੌਸਮ ਤੋਂ ਸ਼ੁਰੂ ਹੋ ਗਿਆ ਵੀਹ ਜੂਨ ਤੋਂ ਬਾਅਦ, ਵੀਹ ਜੂਨ ਤੋਂ ਬਾਅਦ ਹੀ ਅਸੀਂ ਪਲਾਂਟੇਸ਼ਨ ਸ਼ੁਰੂ ਕਰਨੀ ਬਰਸਾਤ ਨੂੰ ਦੇਖਦੇ ਹੋਏ। ਜੀ ਇਸ ਤਰ੍ਹਾਂ ਹੁੰਦਾ, ਜਦੋਂ ਇੱਕ ਬਰਸਾਤਾਂ ਆਉਂਦੀਆਂ ਹੈਗੀਆਂ ਉਦੋਂ ਹਰ ਇੱਕ ਬੰਦਾ ਚਾਹੁੰਦਾ ਮੈਂ ਕੁਛ ਕੰਟਰੀਬਿਊਟ ਕਰਾਂ ਇਨਵਾਇਰਮੈਂਟ ਲਈ, ਪਰ ਜਦੋਂ ਉਹ ਬਰਸਾਤਾਂ ਕੰਪਲੀਟ ਹੋ ਜਾਂਦੀਆਂ, ਉਹ ਲੋਕ ਸੋਚਦੇ ਵੀ ਉਹ ਬਰਸਾਤਾਂ ਸਾਰੇ ਛੱਡ ਦਿੰਦੇ ਉਹਨੂੰ ਬੂਟਿਆਂ ਨੂੰ, ਉਹਦੀ ਮੋਨੀਟਰਿੰਗ ਨਹੀਂ ਰਹਿੰਦੀ ਹੈਗੀ। ਤਾਂ ਸਾਡੀ ਜਿਹੜੀ ਕਮੀ ਸਾਡੇ ਪੰਜਾਬ ਨੂੰ ਅਸੀਂ ਦੇਖੀ, ਆਬਜ਼ਰਵੇਸ਼ਨ ਲਈ ਹੈ, ਅਸੀਂ ਪਲਾਂਟਸ ਲਾ ਕੇ ਦੋ ਮਹੀਨੇ ਤਾਂ ਆਪਾਂ ਉਹਨੂੰ ਸੈੱਟ ਰੱਖਦੇ ਹਾਂ, ਦੇਖਦੇ ਹਾਂ, ਆਪਾਂ ਦੋ ਮਹੀਨਿਆਂ ਬਾਅਦ ਭੁੱਲ ਜਾਂਦੇ ਹਾਂ ਸਿਸਟਮ ਸਾਰਾ। ਇਸ ਲਈ ਸਾਡੀ ਜਿਹੜੀ ਮੇਨਟੇਨੈਂਸ ਹੈਗੀ ਆ ਉਹ 'ਤੇ ਕਮੀ ਆਉਂਦੀ ਹੈ। ਮਤਲਬ ਬੂਟਿਆਂ ਨੂੰ ਸਰਦੀ 'ਚ ਵੀ ਪਾਣੀ ਚਾਹੀਦਾ, ਉਹ ਸਾਰਾ ਕੁਛ ਚਾਹੀਦਾ। ਉਸ ਸਮੇਂ ਸਰਦੀ 'ਚ ਪਾਣੀ ਭੁੱਲਦੇ ਹਾਂ ਤਾਂ ਇੱਕਦਮ ਜਦੋਂ ਇੱਥੇ, ਕਿਉਂਕਿ ਸਾਡਾ ਵਿੰਟਰ ਬਹੁਤ ਬਹੁਤ ਹਾਰਡ ਆ, ਮਤਲਬ ਹਾਰਸ਼ ਆ, ਦੋ ਡਿਗਰੀ ਤਿੰਨ ਡਿਗਰੀ ਟੈਂਪਰੇਚਰ ਆ, ਉਦੋਂ ਪਲਾਂਟ ਨੂੰ ਪਾਣੀ ਚਾਹੀਦਾ ਉਸ ਉਸ ਸਮੇਂ ਵੀ ਜਿਹੜੀ ਇਹ ਕਮੀ ਆਉਂਦੀ ਹੈ। ਇਸ ਲਈ ਜਿੰਨੇ ਵੀ ਪਲਾਂਟ ਲੱਗਦੇ ਆ, ਲੱਗਦੇ ਸੀਗੇ ਪਹਿਲਾਂ, ਉਹ ਡੈਮੇਜ ਹੋਏ ਆ। ਪਰ ਸਾਡਾ ਜਿਹੜਾ ਰਾਊਂਡ ਗਲਾਸ ਫਾਊਂਡੇਸ਼ਨ ਦਾ ਸਿਸਟਮ ਹੈਗਾ, ਅਸੀਂ ਮਤਲਬ ਉਹਨਾਂ ਨੂੰ ਓਨਰਸ਼ਿਪ ਦੇ ਕੇ ਲਾਉਂਦੇ ਹਾਂ। ਮਤਲਬ ਜਿਵੇਂ ਮੰਨ ਲਓ ਕਿਸੇ ਨੇ ਕੋਈ ਵੀਹ ਬੂਟੇ ਲਾਉਣੇ, ਉਹ ਓਨ ਕਰਦਾ ਹੈਗਾ, ਉਹਨੂੰ ਪਾਣੀ ਦੇ ਪ੍ਰੋਪਰ ਅਸੀਂ ਮੋਨੀਟਰਿੰਗ ਰਹਿੰਦੀ ਹੈ, ਉਹਦੇ ਨਾਲ ਗੱਲਬਾਤ ਰਹਿੰਦੀ ਹੈ। ਪਿੰਡਾਂ ਦੇ ਵਿੱਚ ਅਸੀਂ ਮਨਰੇਗਾ ਅੰਡਰ ਪ੍ਰੋਜੈਕਟ ਕਰਦੇ ਹਾਂ, ਵਿਦਆਊਟ ਮਨਰੇਗਾ ਅਸੀਂ ਕੋਈ ਪ੍ਰੋਜੈਕਟ ਨਹੀਂ ਕਰਦੇ, ਤਾਂ ਕਿ ਉਹਦੀ ਬਾਲੀ ਵਾਰਸ ਰਹੇ ਪਿੰਡਾਂ ਦੇ ਵਿੱਚ। ਇਹੀ ਇੱਕ ਮੈਸੇਜ ਆ ਵੀ ਜੇ ਪਲਾਂਟ ਲਾਉਣਾ ਹੈਗਾ ਉਹਨੂੰ ਕੰਟੀਨਿਊਸਲੀ ਦੋ ਸਾਲ ਮੋਨੀਟਰ ਕਰਨਾ ਪੈਣਾ ਵੀ ਉਹ ਹਾਲ ਕੀ ਉਹਦਾ, ਫਿਰ ਜਾ ਕੇ ਇਹ ਆਪਣਾ ਜਿਹੜਾ ਸਿਸਟਮ ਆ ਕਾਮਯਾਬ ਹੋਊਗਾ। ਬਾਕੀ ਵਿਸ਼ਵ ਵਾਤਾਵਰਨ ਦਿਵਸ ਹੈਗਾ, ਦੁਨੀਆ ਲੈਵਲ 'ਤੇ ਨੂੰ ਮਨਾਇਆ ਜਾਂਦਾ ਹੈਗਾ। ਇਸ ਵਾਰ ਪਲਾਸਟਿਕ ਨੂੰ ਲੈ ਕੇ ਇਹਨਾਂ ਨੇ ਥੀਮ ਵੀ ਰੱਖਿਆ ਹੋਇਆ ਹੈਗਾ। ਤਾਂ ਇਸ ਲਈ ਸਾਨੂੰ ਸਾਰਿਆਂ ਦਾ ਹੱਕ ਬਣਦਾ, ਜਿੱਥੇ ਵੀ ਮੌਕਾ ਲੱਗਦਾ, ਜਿੱਥੇ ਵੀ ਪਾਰਕ 'ਚ ਘੁੰਮਦੇ ਉੱਥੇ ਕੋਈ ਗੰਦਗੀ ਦੇਖਦੇ ਹੋ ਜਾਂ ਤੁਹਾਨੂੰ ਲੱਗਦਾ ਜਿੱਥੇ ਪਲਾਂਟੇਸ਼ਨ ਹੋਣ ਵਾਲੀ ਕਿਸੇ ਜਗ੍ਹਾ 'ਤੇ, ਤੁਸੀਂ ਮਤਲਬ ਉੱਥੇ ਇਹੀ ਸੁਨੇਹਾ ਵੀ ਆਪਾਂ ਕੁਛ ਨਾ ਕੁਛ ਕੰਟਰੀਬਿਊਟ ਕਰੀਏ ਆਪਣੀ ਇਨਵਾਇਰਮੈਂਟ ਲਈ, ਤਾਂ ਕਿ ਆਪਾਂ ਆਪਣੀ ਜਨਰੇਸ਼ਨ ਨੂੰ ਬਚਾ ਕਰਕੇ। ਪੰਜਾਬ ਕੋਲ ਆਲਰੇਡੀ ਬਹੁਤ ਵੱਡੇ ਲੈਵਲ ਦਾ ਸਾਨੂੰ ਪਤਾ ਹੈਗਾ ਤਿੰਨ ਪੁਆਇੰਟ ਸੱਤ ਪਰਸੈਂਟ ਜੰਗਲ ਆ, ਇਸ ਨੂੰ ਇੰਪਰੂਵ ਕਰਨ ਵਾਸਤੇ ਸਾਨੂੰ ਬਹੁਤ ਸਟੈਪ ਚੱਕਣੇ ਪੈਣੇ। ਔਰ ਇਸੇ ਤਰ੍ਹਾਂ ਹੀ ਸਾਡੇ ਪਿੰਡਾਂ ਦੇ ਵਿੱਚ ਬਹੁਤ ਵੱਡੇ ਲੈਵਲ ਦਾ ਪਲਾਸਟਿਕ ਆ, ਐਂਟਰੀ ਹੈਗੀ ਹੈ, ਐਗਜ਼ਿਟ ਕੋਈ ਨਹੀਂ ਪਿੰਡਾਂ ਦੇ ਵਿੱਚ ਵੀ, ਉਸ ਨੂੰ ਵੀ ਅਸੀਂ ਵੱਡੇ ਲੈਵਲ ਸਾਨੂੰ ਕੰਮ ਕਰਨ ਦੀ ਲੋੜ ਆ।
ਸਾਨੂੰ ਤਿੰਨ ਚਾਰ ਦਿਨ ਹੋ ਗਏ ਮਤਲਬ ਸਾਫ਼ ਸਫਾਈ ਕਰਦੇ ਨੂੰ।
ਤਿੰਨ ਚਾਰ ਦਿਨ ਹੋ ਗਏ ਜੀ।
ਇੱਥੇ ਮਤਲਬ ਕਿ ਬਹੁਤ ਗੰਦ ਪੈ ਰੱਖਿਆ ਸੀਗਾ। ਜਦ ਅੰਕਲ ਲੱਗੇ ਤਾਂ ਸਾਨੂੰ ਵੀ ਹੋਇਆ ਕਿ ਅਸੀਂ ਵੀ ਨਾਲ ਕਰਵਾਈਏ, ਕਿਉਂਕਿ ਅਸੀਂ ਅੱਜ ਦੀ ਜਨਰੇਸ਼ਨ ਆ ਅਤੇ ਸਾਨੂੰ ਹੈ ਕਿ ਇੱਥੇ ਦਾ ਸਾਫ਼ ਸਫਾਈ ਕਰੀਏ, ਅਸੀਂ ਇਨਵਾਇਰਮੈਂਟ ਸਾਫ਼ ਕਰੀਏ ਥੋੜ੍ਹਾ। ਅਸੀਂ ਆ ਜਾਂਦੇ ਹਾਂ ਸਾਢੇ ਪੰਜ ਜਾਂ ਛੇ ਵਜੇ ਤੱਕ।
ਛੇ ਵਜੇ।
ਸਾਨੇ ਹਲੇ ਚਾਰ ਦਿਨ ਹੋਏ ਨੇ, ਚਾਰ ਪੰਜ ਟਰੈਲੀਆਂ ਭਰ ਕੇ ਸਿੱਟੀਆਂ ਨੇ, ਉਹ ਵੀ ਭਰ ਕੇ ਪੂਰੀਆਂ। ਬਹੁਤ ਗੰਦ ਹੈ ਇੱਥੇ।
ਹਾਂਜੀ।
ਲੋਕ
ਉਰੇ ਕਾਫੀ ਬੱਚੇ ਗੇਰ ਜਾਂਦੇ ਆ, ਲਾਈਕ ਜਿਵੇਂ ਥਾਪਰ ਯੂਨੀਵਰਸਿਟੀ ਦੇ ਬੱਚੇ ਵੀ ਉਰੇ ਗੇਰਦੇ ਨੇ। ਇਹ ਐਵੇਂ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਆਪਣਾ ਇਨਵਾਇਰਮੈਂਟ ਹੈ। ਰੈਪਰਸ, ਗਲਾਸ ਗਲਾਸਿਸ ਟਰੇ, ਪਾਣੀ ਦੀਆਂ ਬੋਤਲਾਂ, ਬੋਤਲ।
ਰੈਪਰਸ, ਗਲਾਸਿਸ ਅਤੇ ਬਾਕੀ ਹੈ ਨਾ ਥਰਮਾਕੋਲਸ ਹੈ, ਬੋਟਲਸ ਵਗੈਰਾ ਵੀ ਹੈ, ਨਸ਼ੇ ਦੀ ਬੋਟਲਸ ਜਿਵੇਂ ਹੁੰਦੀਆਂ ਨੇ, ਉਹ ਨਾਲ ਦੇ ਮਤਲਬ ਸਿੱਟ ਜਾਂਦੇ ਨੇ ਅਤੇ ਨਸ਼ੇ ਦੀਆਂ ਗੋਲੀਆਂ ਵੀ ਹੁੰਦੀਆਂ ਨੇ, ਪੱਤੇ ਉਹਦੇ ਸਿੱਟੇ ਹੁੰਦੇ ਆ।
ਅਤੇ ਕਈ ਵਾਰ ਤਾਂ ਨਸ਼ੇ ਦੀ ਗੋਲੀਆਂ
ਹਾਲੇ ਜਿੰਨੇ ਤੱਕ ਸਾਫ਼ ਨਹੀਂ ਹੁੰਦਾ, ਉਦੋਂ ਤੱਕ ਅਸੀਂ ਚਲਾਵਾਂਗੇ।
ਜਦ ਤੱਕ ਪੂਰਾ ਪਾਰਕ ਸਾਫ਼ ਨਹੀਂ ਹੋ ਜਾਂਦਾ। ਮਹੀਨਾ। ਹਾਂਜੀ।
ਤੁਸੀਂ ਦੇਖ ਸਕਦੇ ਹੋ।
ਅੱਜ ਬੱਚਿਆਂ ਨੂੰ ਗੁੱਡ ਮਾਰਨਿੰਗ ਜੀ। ਅੱਜ World Environment Day ਵੀ ਹੈ ਜੀ ਵੈਸੇ, ਤੇ ਸਲੋਗਨ ਵੀ ਬਹੁਤ ਵਧੀਆ, ਓਵਰ ਲੈਂਡ ਓਵਰ ਫਿਊਚਰ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸ ਪੂਰੇ ਵੀਕ ਦੇ ਵਿੱਚ ਜਿਹੜਾ ਪਾਰਕ ਹੈ ਪਟਿਆਲੇ ਦਾ ਸਭ ਤੋਂ ਸੋਹਣਾ ਅ, ਕੁਦਰਤੀ ਪਾਰਕ ਜਿਹਨੂੰ ਅਸੀਂ ਕਹਿੰਦੇ ਨੇਚਰਲ ਪਾਰਕ ਹੈ, ਇਹਦੇ 'ਚੋਂ ਅਸੀਂ ਪਲਾਸਟਿਕ ਮੁਕਤ ਇਹਨੂੰ ਕਰੀਏ। ਤੇ ਸਾਨੂੰ ਥੋੜ੍ਹੀ ਹੈਰਾਨੀ ਵੀ ਹੋਈ ਹੈ ਤੇ ਸ਼ਾਬਾਸ਼ੀ ਵੀ ਮੇਰੇ ਨਾਲ ਲੱਗੀ ਹੋਈ ਟੀਮ ਦੀ। ਹੈਰਾਨੀ ਹੈ ਵੀ ਅਸੀਂ ਕਰੀਬ ਹੁਣ ਤੱਕ ਇੱਕ ਟਰਾਲੀ ਜਿਹੜੀ ਹੈ ਪਲਾਸਟਿਕ ਦੀ ਭਰ ਚੁੱਕੇ ਹਾਂ। ਇਹ ਉਹ ਜਗ੍ਹਾ ਜਿੱਥੇ ਮਤਲਬ ਮੋਸਟਲੀ ਸੱਭਿਅਕ ਲੋਕ ਆਉਂਦੇ ਨੇ, ਇਹ ਉਹ ਜਗ੍ਹਾ ਜਿੱਥੇ ਅਸੀਂ ਦੇਖਦੇ ਹਾਂ ਵੀ ਅ, ਥੋੜ੍ਹੇ ਲੋਕ ਆਉਂਦੇ ਨੇ, ਉਹਦੇ ਬਾਵਜੂਦ ਵੀ ਇੱਕ ਟਰਾਲੀ ਜਿਹੜੀ ਆ ਉਹ ਅਸੀਂ ਪਲਾਸਟਿਕ ਦੀ ਹੁਣ ਤੱਕ ਇਕੱਠੀ ਕਰ ਲਈ ਹੈ। ਤੇ ਮੇਰੇ ਨਾਲ ਨੇ ਵੀਰ ਮੇਰੇ ਰਜਨੀਸ਼, ਮੇਰੇ ਤੋਂ ਵੈਸੇ ਤਾਂ ਛੋਟੇ ਨੇ ਉਮਰ 'ਚ, ਪਰ ਅਸੀਂ ਬਹੁਤ ਕੁਝ ਸਿੱਖਿਆ ਕਿਉਂਕਿ ਬੂਟੇ ਲਾਉਂਦੇ ਸੀ ਇੱਥੇ। ਮੈਂ ਇੱਕ ਵਾਰੀ ਅ, ਜਿਵੇਂ ਵੀਰ ਜੀ ਹੁਣੀ ਇੱਥੇ ਬੂਟੇ ਲਾ ਰਹੇ ਸੀ ਤੇ ਮੈਂ ਇਹਨਾਂ ਕੋਲ ਸਿਰ ਸਿਰ ਰੁਕ ਗਿਆ, ਅ, ਜਿੱਥੋਂ ਮੈਂ ਕਹਿੰਦਾ ਇੰਸਪੀਰੇਸ਼ਨ ਦੀ ਗੱਲ ਕਰਦੇ ਆ। ਮੈਂ ਕਿਹਾ ਵੀਰ ਜੀ ਅਸੀਂ ਵੀ ਬੂਟੇ ਲਾ ਲਈਏ ਨਾਲ, ਤੇ ਕਹਿੰਦੇ ਆ ਜਾਓ, ਸਾਨੂੰ ਤਾਂ welcome ਹੈ। ਤੇ ਮੇਰੀ ਟੀਮ ਵੀ ਆ ਫੌਜ ਇਸੇ ਤਰੀਕੇ ਹੀ ਹੈ। ਇਹ ਜਦੋਂ ਮੈਂ ਪਹਿਲੇ ਦਿਨ ਸ਼ੁਰੂ ਕਰਿਆ, ਪਹਿਲੀ ਤਰੀਕ ਨੂੰ ਕੰਮ ਤੇ ਆ ਬੱਚੇ ਸੈਰ ਕਰਨ ਆਏ ਸੀ, ਮੈਂ ਕਿਹਾ ਵੀ ਕੰਮ ਕਰ ਲਈਏ, ਕਿਉਂਕਿ ਮੈਨੂੰ ਯਾਦ ਸੀ ਉਹ ਵੀ ਅਸੀਂ ਵੀ ਥਾਪਰ ਕਾਲਜ ਕੋਲ ਵੀਰ ਜੀ ਹੁਣਾਂ ਕੋਲ ਰੁਕੇ ਸੀ। ਤੇ ਇਹ ਟੀਮ ਬਣ ਗਈ। ਉਹ ਟੀਮ ਆ ਤੁਸੀਂ ਦੇਖੋ ਵੀ ਇਹਨਾਂ 'ਚ ਅਸੀਂ ਹੁਣੇ ਮੈਂ ਗੱਲ ਕਰਕੇ ਹਟਿਆ ਸੀ, ਬਹੁਤ ਸਾਰੇ ਵੱਡੇ ਲੋਕ ਇੱਥੇ ਸੈਰ ਕਰਨ ਆਉਂਦੇ ਆ। ਹੁਣ ਥੋੜ੍ਹੇ ਜਿਹੇ ਦੋ ਤਿੰਨ ਦਿਨਾਂ ਬਾਅਦ ਕੁਛ ਐਪਰੀਸ਼ੀਏਟ ਕਰਕੇ ਲੰਘਦੇ ਆ, ਕੁਛ ਕਹਿੰਦੇ ਆ ਵੀ you are doing good job, ਪਰ ਮਤਲਬ ਕਿਸੇ ਨੇ ਇਹ ਕੋਸ਼ਿਸ਼ ਹੀ ਨਹੀਂ ਕੀਤੀ ਵੀ ਅਸੀਂ ਕਿਉਂ ਕਰ ਰਹੇ ਹਾਂ। ਤੁਸੀਂ ਪੁੱਛਿਆ ਕਿ ਵੀ ਤੁਸੀਂ ਕਿਉਂ ਕਰ ਰਹੇ ਹੋ, ਮਤਲਬ ਕਿਸੇ ਨੇ ਇੰਨੇ ਸਾਨੂੰ ਇਹ ਨਹੀਂ ਪੁੱਛਿਆ ਵੀ ਕੋਈ ਸਫਾਈ ਕਰਮਚਾਰੀ ਸਮਝਦਾ ਹੋਣਾ। ਮਤਲਬ ਮੈਂ ਥੋੜ੍ਹੀ ਜਿਹੀ ਹੈ ਤਾਂ ਹਾਸੇ ਵਾਲੀ ਗੱਲ ਆ, ਮੈਨੂੰ ਰੋਜ਼ ਕੱਪੜੇ ਬਦਲ ਕੇ ਆਉਣੇ ਪੈਂਦੇ ਆ ਵੀ ਮੈਨੂੰ ਇਹ ਨਾ ਕਹਿ ਦੇਣ ਭਾਜੀ ਸਾਡੇ ਘਰੇ ਵੀ ਕੂੜਾ ਚੱਕ ਜਿਓ, ਵੀ ਲੋਕਾਂ ਨੂੰ ਲੱਗੇ ਵੀ ਮਾੜੇ ਮਾੜੇ ਠੀਕ ਨੇ ਬੰਦੇ। ਮਤਲਬ ਆਹ ਲੋਕਾਂ ਦਾ ਬਿਹੇਵੀਅਰ ਹੈ। ਬਟ ਜਿੰਨਾ ਤੁਸੀਂ ਦੇਖਿਆ, this is message for life ਹੈ, ਮੈਸੇਜ ਫॉर ਜਨਰੇਸ਼ਨਸ ਹੈ, ਕਿਉਂਕਿ ਸਾਨੂੰ ਲੱਗਦਾ ਵੀ ਜੇ ਅਸੀਂ ਜਨਰੇਸ਼ਨਸ ਅੱਗੇ ਬਚਾਉਣੀਆਂ ਨੇ ਤਾਂ ਪਲਾਸਟਿਕ ਮੋਸਟ ਡੇਂਜਰਸ ਹੈ। ਕੱਲ੍ਹ ਵੀ ਮੈਂ ਬਹੁਤਾ ਗਿਆਨੀ ਤਾਂ ਹੈ ਨਹੀਂ ਕੋਈ, ਵੀਰ ਜੀ ਤਾਂ ਪੀ ਐਚ ਡੀ ਹੋਲਡਰ ਨੇ, ਕੱਲ੍ਹ ਗੂਗਲ 'ਤੇ ਹੀ ਦੇਖ ਰਿਹਾ ਸੀ ਵੀ ਪਲਾਸਟਿਕ ਦੀ ਬੋਤਲ 'ਚ ਇੱਕ ਲੱਖ ਜਿਹੜੇ ਆ ਮਾਈਕਰੋ ਕਣ ਜਿਹੜੇ ਨੇ ਉਹ ਪਾਣੀ ਵਾਲੀ ਬੋਤਲ 'ਚ ਹੋ ਜਾਂਦੇ ਨੇ ਜੇ ਉਹ ਦੋ ਤਿੰਨ ਘੰਟੇ ਧੁੱਪ 'ਚ ਪਈ ਰਹੇ। ਤੇ ਅਸੀਂ ਜਿੰਨਾ ਇਕੱਠਾ ਕੀਤਾ ਸਿਰਫ ਪਲਾਸਟਿਕ ਹੀ ਇਕੱਠਾ ਕੀਤਾ। ਬਾਕੀ ਡਿਟੇਲ ਰਜਨੀਸ਼ ਵੀਰ ਜੀ ਦੱਸਣਗੇ, ਉਹ ਅਸੀਂ ਤਾਂ ਇਹ ਆ ਵੀ ਜਿਹੜਾ ਕੋਈ ਸਿੱਖਦੇ ਆ ਉਹ ਗੱਲ ਦੱਸ ਦਿੰਦੇ ਆ। ਥੋੜ੍ਹਾ ਵੀਰ ਜੀ ਦੇ ਬਿਆਨ ਜ਼ਰੂਰ ਲਓ ਇਸ ਬਾਰੇ। ਇਹ ਵੀਰ ਜੀ ਬਸ ਫੌਜ ਜੁੜ ਗਈ ਆਪਣੀ ਨਾਲ। ਪਹਿਲਾਂ ਆਹ ਮਿਲੇ ਸੀ ਮੈਨੂੰ ਆਹ ਚਾਰ ਪੰਜ ਜਣੇ, ਆਹ ਗੁੱਡੀ ਤੇ ਔਰ ਇਹ ਮੈਨੂੰ ਮਿਲੇ, ਮੈਂ ਕਿਹਾ ਵੀ ਕੰਮ ਕਰੀਏ, ਕਹਿੰਦੇ ਕੰਮ ਕਰ ਲੈਂਦੇ ਆ। ਇਹ ਫਿਰ ਮੈਂ ਇਹਨਾਂ ਨੂੰ ਕਿਹਾ, ਇਹਨਾਂ ਦੇ ਆ ਮੈਡਮ ਨੇ ਅਵਲੋਵਾਲ ਤੋਂ, ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਆਪਣੇ ਬੱਚੇ ਕੰਮ ਕਰਨੇ, ਪਰ ਤੁਹਾਨੂੰ ਸਹੀ ਦੱਸਾਂ ਇਹ ਬੱਚੇ ਸਾਡੇ ਨਾਲੋਂ ਚਾਰ ਗੁਣਾ ਵੱਧ ਕੰਮ ਕਰੀ ਜਾਂਦੇ ਆ। ਮਤਲਬ ਮੈਂ ਜੇ ਰੇਹੜੀ ਇੱਕ ਪੰਦਰਾਂ ਮਿੰਟ 'ਚ ਫਿਲ ਕਰਦਾ, ਇਹ ਚਾਰ ਪੰਜ ਮਿੰਟ 'ਚ ਫਿਲ ਕਰ ਦਿੰਦੇ ਆ।
ਹਾਂ, ਨਹੀਂ ਬੱਚੇ ਦਾ
ਸੋ ਇਹਨਾਂ ਦੀ ਵਰਕਿੰਗ ਸਪੀਡ ਬਹੁਤ ਹੈ, ਐਨਰਜੀ ਬਹੁਤ ਹੈ। ਸੋ ਉਹੀ ਪੋਜ਼ੀਟਿਵਿਟੀ ਹੈ ਜੀ ਵੀ ਜੇ ਅਸੀਂ ਪੋਜ਼ੀਟਿਵ ਕੰਮ ਲੈਣਾ ਚਾਹੁੰਦੇ ਹਾਂ ਤਾਂ ਹੋ ਸਕਦਾ। ਮੈਨੂੰ ਮੈਂ ਫਿਰ ਇਸ ਲਈ ਗੱਲ ਦੁਹਰਾਉਂਦਾ ਕਿਉਂਕਿ ਮੇਰੀ ਇੰਸਪੀਰੇਸ਼ਨ ਹੈ ਬਹੁਤ। ਇੱਕ ਟਾਈਮ 'ਚ ਸੜਕਾਂ ਪੱਕੀਆਂ ਨਹੀਂ ਸੀ, ਰਜਨੀਸ਼ ਵੀਰ ਦੀ ਤੇ ਟੀਮ, ਕਾਲਜ ਦੀ ਟੀਮ ਬਾਰਨ ਤੱਕ, ਬੱਸ ਸਟੈਂਡ ਤੱਕ, ਉੱਧਰ ਦਸੌਂਧੀ ਰਾਮ ਸਕੂਲ ਤੱਕ, ਉੱਧਰ ਆਪਾਂ ਪਾਰਕ ਦੀ ਸਫਾਈ ਬੱਸ ਸਟੈਂਡ ਵਾਲੀ, ਮਤਲਬ ਕੋਈ ਸੜਕ ਛੱਡੀ ਨਹੀਂ ਸੀ। ਕਿਉਂ ਵੀਰ ਜੀ ਇਹੀ ਗੱਲ ਸੀ?
ਤਿੰਨ ਸੌ ਪੰਜਾਹ ਕੈਂਪ ਸੀ, ਤਿੰਨ ਸੌ ਪੰਜਾਹ ਦਿਨ ਕੈਂਪ ਚੱਲਿਆ ਉਹਨਾਂ ਦਾ।
ਹਾਂ, ਤਿੰਨ ਸੌ ਪੰਜਾਹ ਦਿਨ ਕੈਂਪੇਨ ਸੀ, ਪਰ ਉਹਨਾਂ 'ਚੋਂ ਇੱਕ ਵੀ ਬੂਟਾ ਹੈ ਨਹੀਂ ਕਿਉਂਕਿ ਸਰਕਾਰ ਨੇ ਸਾਰੇ ਪੱਟ ਕੇ ਉਹ ਪੱਕੀਆਂ ਕਰਤੀਆਂ ਸੜਕਾਂ। ਤਾਂ that was the most shameful act, ਕਿਉਂਕਿ ਸਵੇਰੇ ਉੱਠ ਕੇ ਕੰਮ ਕਰਾਇਆ ਬੱਚਿਆਂ ਤੋਂ। ਸੋ ਸਰ ਮੈਸੇਜ ਹੈ ਜੀ, ਜਸਟ ਫॉर ਅ ਮੈਸੇਜ। ਆ ਵੀਰ ਜੀ ਪੰਡਿਤ ਜੀ ਆ ਗਏ ਨਾਲ, ਆਹ ਟੀਮ ਇੱਥੇ ਪਹਿਲਾਂ ਹੀ ਕੰਮ ਕਰਦੇ, ਫੈਜ਼ ਸਾਹਿਬ ਨੇ, ਸ਼ਰਮਾ ਜੀ ਪਿੱਛੇ ਖੜ੍ਹੇ ਨੇ।
ਸਾਨੂੰ ਲੱਗਦਾ ਵੀ ਅਸੀਂ ਦੋ ਕੁ ਮਹੀਨੇ ਬਾਅਦ ਇੱਕ ਕੰਪੇਨ ਚਲਾਵਾਂਗੇ, ਪਰ ਹਫ਼ਤੇ ਤੋਂ ਘੱਟ ਚੱਲਦੀ ਨਹੀਂ, ਕਿਉਂਕਿ ਅਸੀਂ ਵੀ ਬੁੱਢੇ ਹਾਂ ਹੁਣ ਔਰ ਕੰਮ ਵੀ ਲੰਮਾ ਆ। ਪਰ ਇਹ ਆ ਵੀ ਅਸੀਂ ਸਲੋ ਸਲੋ ਹੁਣ ਇਹਨੂੰ ਰੂਟੀਨ 'ਚ ਰੱਖਾਂਗੇ, ਕੋਸ਼ਿਸ਼ ਤਾਂ ਕਰਾਂਗੇ ਵੀ ਇਹਨੂੰ ਪਲਾਸਟਿਕ ਫ੍ਰੀ ਕਰੀਏ। ਅੱਛਾ, ਇੱਕ ਰੀਜ਼ਨ ਜ਼ਰੂਰ ਮੈਂ ਡਿਸਕਸ ਕਰਨਾ ਚਾਹੁੰਦਾ। ਰੀਜ਼ਨ ਦੋ ਨੇ ਜੀ ਇੱਥੇ। ਰੀਜ਼ਨ ਪ੍ਰੇਮੀਆਂ ਦਾ ਹੀ ਹੈ ਜ਼ਿਆਦਾ। ਚਾਲੀ ਰੁਪਏ ਵਾਲੇ ਪ੍ਰੇਮੀਆਂ ਨੇ ਬਹੁਤ ਦੁਖੀ ਕੀਤਾ। ਵੀਹ ਰੁਪਏ ਦਾ ਪੈਕਟ, ਵੀਹ ਰੁਪਏ ਦੀ ਬੋਤਲ। ਆ ਜਿੰਨਾ ਇਸ ਲੇਨ ਦੇ ਉੱਤੇ ਗੰਦ ਆ, ਸਾਰਾ ਪ੍ਰੇਮੀਆਂ ਦਾ, ਜਿਹਨੂੰ ਆਪਾਂ ਲਵਰਸ ਕਹਿੰਦੇ ਹਾਂ, ਕਿਉਂਕਿ ਵੀਹ ਰੁਪਏ ਦਾ ਪੈਕਟ ਲੈਣਾ, ਵੀਹ ਦੀ ਬੋਤਲ ਲੈਣੀ ਹੈ, ਲਿਆ ਕੇ ਪੀ ਕੇ ਉਰੇ ਸੁੱਟ ਜਾਣੀ ਹੈ। ਔਰ ਸੈਕੰਡ, ਸਾਡੇ ਕੋਲੇ ਵੈਸੇ ਮੈਂ ਤਾਂ ਦੋ ਤਿੰਨ ਜਿਹੜੇ ਸੱਜਣ ਨੇ ਉਹਨਾਂ ਨੂੰ ਮਿਲਿਆ, ਜਿਹੜੇ ਦਾਣਾ ਪਾਉਣ ਆਉਂਦੇ ਨੇ ਲੋਕ, ਉਹ ਕਹਿੰਦੇ ਅਸੀਂ ਤਾਂ ਵਾਪਸ ਲੈ ਕੇ ਜਾਂਦੇ ਹਾਂ ਲਿਫਾਫਾ। ਪਰ ਜੇ ਅਸੀਂ ਨਹਿਰ ਦੇ ਕੰਢੇ 'ਤੇ ਵੀ ਦੇਖਦੇ ਹਾਂ ਤਾਂ ਮੈਂ ਨੋਟ ਕੀਤਾ ਸੀ ਇੱਕ ਦਿਨ ਇੱਕ ਘੰਟੇ 'ਚ ਪੰਤਾਲੀ ਬੰਦੇ ਨਹਿਰ 'ਚ ਆ ਕੇ ਜਿਹੜਾ ਉਹ ਤਕਰੀਬਨ ਅਪਰੋਕਸੀਮੇਟ ਪੰਤਾਲੀ ਚਾਲੀ ਬੰਦੇ ਜਿਹੜੇ ਉਹ 'ਚ ਦਾਣਾ ਸੁੱਟਦੇ ਨੇ। ਕਿਹੋ ਜਿਹਾ ਰੱਬ ਦੀ ਅਸੀਂ ਸੇਵਾ ਕਰਦੇ ਹਾਂ? ਇੱਕ ਪਾਸੇ ਰੱਬ ਨੂੰ ਮਨਾ ਰਹੇ ਹਾਂ, ਦੂਜੇ ਪਾਸੇ ਬੰਦੇ ਮਾਰ ਰਹੇ ਹਾਂ। ਆਹ ਕਿਹੜੀ ਸੇਵਾ? ਇੱਕ ਪਾਸੇ ਤਾਂ ਮੱਛੀਆਂ ਬਚਾ ਲਈਆਂ, ਦੂਜੇ ਪਾਸੇ ਬੰਦਾ ਮਾਰਤਾ। ਥੋੜ੍ਹੀ ਬਹੁਤੀ ਅਕਲ ਸੈਂਸ ਲੈਣੀ ਚਾਹੀਦੀ ਹੈ, ਥੋੜ੍ਹੀ ਬਹੁਤੀ ਸਿਆਣੇ ਹੋਣਾ ਚਾਹੀਦਾ, ਸੈਂਸੀਬਲ ਹੋਣਾ ਚਾਹੀਦਾ। ਜੇ ਅਸੀਂ ਪੂਜਾ ਪਾਠ ਕਰਨੀ ਆ, ਸਾਨੂੰ ਕਿਸੇ ਨੇ ਦੱਸਤਾ, ਗੱਡੀ ਰੋਕਦੇ ਨੇ ਚੌਕ ਦੇ ਉੱਤੇ, ਪਹਿਲਾਂ ਸੜਕ ਦੇ ਉੱਤੇ, ਫਿਰ ਉਹਦੇ ਚੋਂ ਲਿਫਾਫਾ ਕੱਢਦੇ ਨੇ। ਇੱਕ ਤਾਂ ਢੋਲੀਆਂ ਹੀ ਲਈ ਫਿਰਦਾ ਸੀ, ਕੱਲ੍ਹ ਮੈਂ ਦੁੱਧ ਲੈਣ ਗਿਆ, ਢੋਲੀਆਂ ਹੀ ਲਈ ਫਿਰਦਾ ਸੀ, ਉਹ ਮੁੜ ਕੇ ਉਹ ਚੱਕ ਕੇ ਲਿਫਾਫੇ ਪੰਦਰਾਂ ਸੜਕ ਦੇ ਉੱਤੇ ਸੁੱਟਤੇ। ਜੇ ਸਿੱਧੂਵਾਲ ਨਹਿਰ ਤੇ, ਸਮਾਣਾ ਰੋਡ ਨਹਿਰ ਤੇ ਜਾ ਕੇ ਦੇਖੋ, ਮੈਨੂੰ ਲੱਗਦਾ ਕੁਇੰਟਲਾਂ ਟਨਾਂ ਦੇ ਵਿੱਚ ਉੱਥੇ ਪਲਾਸਟਿਕ ਪਿਆ। ਉਹ ਪੰਛੀ ਥੋੜ੍ਹੀ ਲੈ ਨੇ, ਮੱਛੀਆਂ ਥੋੜ੍ਹੀ ਲੈ ਆਈਆਂ ਨੇ, ਜਿਹੜੇ ਬੰਦੇ ਥੱਲੇ ਦਾਣੇ ਪਾਉਣ ਆਉਂਦੇ ਨੇ ਉਹੀ ਲੈ ਕੇ ਆ ਰਹੇ ਨੇ। ਸੋ ਥੋੜ੍ਹਾ ਸੈਂਸੀਬਲ ਸਾਨੂੰ ਹੋਣਾ ਪਊਗਾ। ਮੈਸੇਜ ਹੈ ਜੀ ਇੱਕ World Environment Day ਤੇ, ਸੇਵ ਜਿਹੜਾ earth, save world, save future, everything is here. ਅਸੀਂ ਜੀਣਾ ਤੇ ਸਾਨੂੰ ਜੀਣਾ ਹੀ ਪਊਗਾ। ਇਹੀ ਪਾਰਕ ਹੈ ਜਿੱਥੇ ਸਾਰਾ ਕੁਛ ਹੈਗਾ। ਸੋ ਧੰਨਵਾਦ ਵੀਰ ਜੀ, ਜੈ ਹਿੰਦ।